ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਿਆ ਜਾ ਰਿਹਾ ਡਾਕਟਰ ਨੂੰ ਆਪਣੇ ਪ੍ਰੋਪਾਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬੀਕੋ ਬਹੁਤ ਵਾਰੀ ਬਹੁਤ ਕੁਝ ਵੇਖਿਆ ਪੁਲਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰ ਲਈ ਟੀਚਰਾਂ ਨੂੰ ਵਰਤੇ ਜਾਂਦਾ ਸਟੂਡੈਂਟਸ ਨੂੰ ਵਰਤੇ ਜਾਂਦਾ ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤੇ ਜਾ ਰਿਹਾ ਪਰ ਮੇਰੇ ਮੇਰੇ ਸਾਹਮਣੇ ਫਰਸਟ ਐਗਜ਼ਾਮਪਲ ਹੈ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਾਗੈਂਡਾ ਦੇ ਲਈ ਇਹ ਮੈਂ ਇਹਦੀ ਧਾਰਨ ਦੁਨੀਆ 'ਚ ਬਹੁਤ ਘੱਟ ਹੁੰਦੀ ਹੈ ਜਦੋਂ ਸਰਕਾਰ ਡਾਕਟਰਾਂ ਨੂੰ ਜਾਂ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ ਜੇ ਮੇਰੇ ਅੱਗੇ ਕੋਈ ਐਗਜ਼ਾਮਪਲ ਹੈ ਉਹ ਨਾਜ਼ੀ ਜਰਮਨੀ ਦੇ ਹੁੰਦੀ ਆ ਔਰ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ ਮੈਂ ਡਾਕਟਰਸ ਨੂੰ ਕਹਿਣਾ ਜਿਹੜੇ ਸਾਡੇ ਮੈਡੀਕਲ ਸਾਇੰਟਿਸਟਸ ਆ ਦੇਸ਼ ਦੇ ਉਹਨਾਂ ਨੂੰ ਕਹਿਣਾ ਕਿ ਜਾਗੋ ਇਹ ਫਸਟ ਟਾਈਮ ਹੈ ਕਿ ਜਿਹੜੀ ਸਰਕਾਰ ਜਾਂ ਹਾਈएस्ट ਕੋਰਸ ਹੈ ਸੁਣੇ ਆਪਣੇ ਪ੍ਰੋਪਾਗੈਂਡਾ ਲਈ ਡਾਕਟਰ ਨੂੰ ਵਰਤ ਰਹੀ ਆ ਸੋ ਆ ਕਾਫੀ ਖਤਰਨਾਕ ਚੀਜ਼ ਹੈ ਡੈਮੋਕ੍ਰੇਸੀ ਲਈ ਜੇ ਤੁਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋ ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਤੇ ਤੁਸੀਂ ਬੋਲੋ ਨਾ ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ ਸਾਡਾ ਕੀ ਗੁਨਾਹ ਹੈ ਮੇਰਾ ਕਿਉਂ ਬਲੌਕ ਕੀਤਾ ਕੋਈ ਵੱਡੀ ਗੱਲ ਨਹੀਂ ਸੋਸ਼ਲ ਮੀਡੀਆ ਬਲੌਕ ਕਰ ਦਿੱਤੋ ਮੇਰੇ ਲਈ ਯੂ نو ਮੈਂ ਕਿਤੇ ਕੋਈ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ ਬਟ ਗੱਲ ਇਹ ਹੁੰਦੀ ਹੈ ਕਿ ਇਹ ਸਾਡੀ ਆਵਾਜ਼ ਸੀ ਅਸੀਂ ਕੁਝ ਗਲਤ ਨਹੀਂ ਕਰਦੇ ਸਾਂ ਸੋ ਸਾਨੂੰ ਬਲੌਕ ਕਰਨਾ ਇੱਕ ਵੱਡੀ ਇੱਕ ਐਗਜ਼ਾਮਪਲ ਦਿੰਦੀ ਆ ਸਰਕਾਰ ਕਿ ਵੀ ਕੋ ਇਹੋ ਜਿਹੇ ਲੋਕ ਜਿਹੜੇ ਆ ਜਿਹੜੇ ਸੱਚ ਬੋਲਦੇ ਸੀ ਉਹਨਾਂ ਨੂੰ ਦਬਾ ਰਹੇ ਆ ਰਾਈਟ ਜਿਹੜੇ ਲੋਕ ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਦੇ ਆ ਹਲੋ ਲੂ ਕਰਕੇ ਲੋਕਾਂ ਨੂੰ ਠੀਕ ਕਰਦੇ ਆ ਉਹ ਚੀਜ਼ਾਂ ਦੇ ਉਹਨਾਂ ਦੀਆਂ ਰੈਲੀਆਂ ਤੇ ਸਰਕਾਰੀ ਜਿਹੜੇ ਨੁਮਾਇੰਦੇ ਜਾਂਦੇ ਆ ਉੱਥੇ ਜਾ ਕੇ ਉਹਨਾਂ ਦਾ ਰੈਲੀਆਂ ਹੁੰਦੀਆਂ ਵਾ ਪਰ ਜੇ ਕੋਈ ਡਾਕਟਰ ਸੱਚ ਬੋਲਦਾ ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ ਜਗਾਉਣ ਦੀ ਕੋਸ਼ਿਸ਼ ਕਰਦਾ ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ ਔਰ ਮੈਂ ਇੰਨਾ ਹੀ ਕਹਿਣਾ ਜਿਹੜੇ ਸਾਡੇ ਸਿਆਣੇ ਲੋਗ ਆ ਕਿ ਤੁਸੀਂ ਇਸ ਚੀਜ਼ ਦਾ ਨੋਟਿਸ ਲੋ ਕਿ ਕੀ ਹੋ ਰਿਹਾ ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ ਚ ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ ਜੇ ਮੈਂ ਗਲਤ ਆ ਤੇ ਮੈਨੂੰ ਦੱਸੋ ਮੈਂ ਡਾਕਟਰਸ ਨੂੰ ਕਹਿਣਾ ਜੇ ਮੈਂ ਗਲਤ ਆ ਤੇ ਦੱਸੋ ਜਿਹੜਾ ਡ੍ਰਿਪ ਦੀ ਗੱਲ ਕਰ ਰਿਹਾ ਡੀ10 ਦੀ ਗੱਲ ਕਰ ਰਿਹਾ ਕੀ ਤੁਸੀਂ ਕਿਸੇ ਨੂੰ ਉਹਦੇ ਉੱਤੇ 2 ਦਿਨਾਂ ਤੋਂ ਵੱਧ ਜ਼ਿੰਦਾ ਰੱਖ ਸਕਦੇ ਹੋ 7 ਦਿਨਾਂ ਤੋਂ ਵੱਧ ਉਹ ਲਾਉਣਾ ਚਾਹੀਦਾ ਕੀ ਨੀ ਲੋੜ TPN ਦੀ ਕੀ ਸਾਨੂੰ TPN ਨਹੀਂ ਵਰਤਦੇ ਅਸੀਂ ਇਹ ਝੂਠ ਜਿਹਾ ਬੋਲੁੰਦੇ ਆ ਡੀ ਟਰਮ ਦੇ ਉੱਤੇ ਤੁਸੀਂ ਕਿਸੇ ਨੂੰ ਕੈਮ ਕਰ ਸਕਦੇ ਹੋ ਇਹ ਸਭ ਕੁਝ ਸਾਨੂੰ ਵਰਤਨ ਦੀ ਕੋਸ਼ਿਸ਼ ਨਹੀਂ ਹੋ ਰਹੀ ਡਾਕਟਰ ਇਹਨੂੰ ਵਰਤਨ ਦੀ ਕੋਸ਼ਿਸ਼ ਨਹੀਂ ਕਰ ਰਹੇ ਆਪਣੇ ਪ੍ਰੋਪਗੈਂਡਾ ਵਾਲੀ ਜੋ ਵੀ ਇਹਨਾਂ ਦਾ ਹਿਡਨ ਪ੍ਰੋਪਗੈਂਡਾ ਵਾ ਕੀ ਅਸੀਂ ਇਸ ਪ੍ਰੋਪਗੈਂਡਾ ਦਾ ਹਿੱਸਾ ਬਣਨਾ ਚਾਹੁੰਦੇ ਆ ਵੇਖੋ ਭਾਈ ਜੇ ਅਸੀਂ ਐਦਕੀ ਨਾ ਬੋਲੇ ਇਹਨਾਂ ਨੇ ਬਾਰ ਬਾਰ ਇਹ ਕੁਝ ਕਰਨਾ ਮਹਾਰਜਿੰਦਰ ਹਸਪੀਟਲ ਦੇ ਸਟਾਫ ਨੂੰ ਉਹਨਾਂ ਦੇ ਜਿਹੜੇ ਹੈੱਡ ਹੈ ਉਹਨਾਂ ਨੂੰ ਕਹਿਣਾ ਏਮਜ਼ ਦੀ ਗੱਲ ਕਰਦੇ ਮੈਂ ਏਮਜ਼ ਨੂੰ ਡਾਕਟਰਸ ਨੂੰ ਵੀ ਕਹਿਣਾ ਕਿ ਜੋ ਕੁਝ ਇਹ ਕਰ ਰਿਹਾ ਕੀ ਸਹੀ ਕਰ ਰਿਹਾ ਤੇ ਜੇ ਮੈਂ ਇਹ ਚੀਜ਼ ਦਾ ਨੋਟਿਸ ਇਹਨਾਂ ਤੋਂ ਲਿਆ ਕੇ ਤੁਸੀਂ ਇਹ ਗਲਤ ਕਰ ਰਹੇ ਹੋ ਲੋਕਾਂ ਨਾਲ ਫਰੇਵ ਕਰ ਰਹੇ ਉਹ ਝੂਠ ਬੋਲਣਦੇ ਉਹ ਇਨਾਂ ਨੇ ਮੇਰਾ ਸੋਸ਼ਲ ਮੀਡੀਆ ਬਲੌਕ ਕਰਤਾ ਬਹੁਤ ਕੁਝ ਹੋਰ ਵੀ ਕਰਦੇ ਆ ਉਹ ਮੈਂ ਟਾਈਮ ਆਉਣ ਤੇ ਚਲੋ ਆਪਾਂ ਦੱਸਾਂਗੇ ਕੀ ਕੁਝ ਨਹੀਂ ਇਹ ਕਰਦੇ ਬਟ ਆ ਜਿਹੜੀ ਚੀਜ਼ ਆ ਲੋਕਾਂ ਦੇ ਨੋਟਿਸ ਚ ਆ ਕੀ ਆ ਕੁਝ ਕੀਤਾ ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਆ ਜੇ ਅੱਜ ਅਸੀਂ ਇਕੱਠੇ ਹੋ ਕੇ ਨਹੀਂ ਬੋਲਦੇ ਇਨਾਂ ਖਿਲਾਫ ਸਰਕਾਰ ਦੇ ਖਿਲਾਫ ਅਸੀਂ ਖੁਸ਼ ਇਹ ਨਹੀਂ ਕਹਿੰਦੇ ਕੋਈ ਹੱਲਾ ਗੁੱਲਾ ਕਰੋ ਕੁਝ ਮਾੜਾ ਕਰੋ ਪਰ ਏਟਲੀਸ ਯਾਰ ਟੇਕ ਨੋਟਿਸ ਇਸ ਚੀਜ਼ ਦਾ ਨੋਟਿਸ ਲਾਓ ਕਿ ਜੇ ਕੋਈ ਸੱਚ ਬੋਲਦਾ ਉਹਦੀ ਯਾਰ ਆਵਾਜ਼ ਦਬਾਉਂਦੇ ਉਹਨੂੰ ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰਦੇ ਆ This is wrong.